ਇਹ ਸਥਾਨ ਜੋ ਪਾਵਨ ਪਵਿੱਤਰ ਸਥਾਨ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਵਨ ਪਵਿੱਤਰ ਸਥਾਨ ਸਭ ਤੋਂ ਪਹਿਲਾਂ ਇੱਥੇ ਤੀਸਰੀ ਉਦਾਸੀ ਵੇਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਪਾਵਨ ਪਵਿੱਤਰ ਚਰਨ ਪਾ ਕੇ ਗਏ। ਇਹ ਸ਼ਾਹੀ ਬਗੀਚਾ ਹੋਇਆ ਕਰਦਾ ਸੀ ਜੀ। ਉਸ ਵੇਲੇ ਦੀ ਛੋਟੀ ਜੀ ਅਵਧ ਰਿਆਸਤ ਹੁੰਦੀ ਸੀ। ਇਹ ਉਸ ਰਿਆਸਤ ਦੇ ਇੱਕ ਬਹੁਤ ਨਾਮ ਲੇਵਾ ਭਗਤ ਜੀ ਸੀ, ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਵਿੱਚੋਂ ਪ੍ਰਭੂ ਰਾਮ ਦੇ ਦਰਸ਼ਨ ਹੋਏ ਤੇ ਉਹਨਾਂ ਨੇ ਸਾਰੇ ਅਯੁੱਧਿਆ ਨਗਰੀ 'ਚ ਰੌਲਾ ਪਾਇਆ। ਉਹ ਸੰਦੇਸ਼ਾ ਰਾਜ ਪਰਿਵਾਰ ਵਿੱਚ ਗਿਆ। ਰਾਜ ਪਰਿਵਾਰ ਦੇ ਜਿਹੜੇ ਮੁਖੀ ਸੀ, ਉਹ ਆ ਕੇ ਗੁਰੂ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਉਹਨਾਂ ਨੇ, ਤੇ ਉਸ ਸਮੇਂ ਤੋਂ ਸਤਸੰਗ ਵਚਨ ਵਿਲਾਸਾਂ ਨਾਲ ਉਹ ਰਾਜ ਪਰਿਵਾਰ ਗੁਰੂ ਪਾਤਸ਼ਾਹ ਜੀ ਦੇ ਸੇਵਕ ਬਣ ਗਏ। ਆਪ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਆਪ ਸਾਰੇ ਇੱਥੇ ਆਓ ਤੇ ਇਹ ਪਾਵਨ ਪਵਿੱਤਰ ਸਥਾਨ ਸ਼੍ਰੀ ਗੁਰੂ ਨਾਨਕ ਗੋਬਿੰਦ ਧਾਮ, ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੋ ਚਰਨ ਛੋਹ ਸਥਾਨ ਹੈ, ਇੱਥੇ ਆ ਕੇ ਦਰਸ਼ਨ ਕਰੋ। ਪ੍ਰਭੂ ਰਾਮ ਦਾ ਮੰਦਿਰ ਬਣ ਰਿਹਾ ਹੈ। ਇਹ ਸਾਰੇ ਵਿਸ਼ਵ ਵਿੱਚ ਅੱਜ ਬੜੇ ਚਰਚਾ ਔਰ ਉਲਾਸ ਔਰ ਖੁਸ਼ੀ ਦਾ ਵਿਸ਼ਾ ਹੈ।
ਸਤਿ ਸ਼੍ਰੀ ਅਕਾਲ। ਅਸੀਂ ਇਸ ਵੇਲੇ ਮੌਜੂਦ ਹਾਂ ਅਯੁੱਧਿਆ ਧਾਮ ਤੇ। ਅਯੁੱਧਿਆ ਧਾਮ ਜਿਸ ਦੀ ਬੇਸਬਰੀ ਦੇ ਨਾਲ ਕਈ ਲੋਕਾਂ ਨੂੰ ਉਡੀਕ ਕੀਤੀ ਜਾ ਰਹੀ ਹੈ, ਜਾਂ ਕਹਿ ਸਕਦੇ ਹੋ ਕਿ ਹਿੰਦੂ ਧਰਮ ਦੇ ਲੋਕਾਂ ਨੂੰ ਉਡੀਕ ਕੀਤੀ ਜਾ ਰਹੀ ਹੈ ਕਿ ਬਾਈ ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਰਾਮ ਲੱਲਾ ਦੀ। ਪਰ ਅੱਜ ਅਯੁੱਧਿਆ 'ਚ ਤੁਹਾਨੂੰ ਅਜਿਹੇ ਇੱਕ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਸਿੱਖ ਧਰਮ ਦੇ ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਹੈ। ਇਹ ਅਯੁੱਧਿਆ ਨਗਰੀ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਤਿੰਨ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ, ਇਹ ਤਿੰਨ ਪਾਤਸ਼ਾਹੀਆਂ ਦੇ ਵੱਲੋਂ ਅਯੁੱਧਿਆ ਕਹਿ ਸਕਦੇ ਹੋ ਕਿ ਆਪਣੇ ਆਪਣੇ ਸਮੇਂ ਦੇ ਉੱਤੇ ਆਉਂਦੇ ਰਹੇ ਨੇ। ਇੱਥੇ ਉਹਨਾਂ ਦੇ ਨਾਲ ਸੰਬੰਧਿਤ ਇਤਿਹਾਸਕ ਗੁਰੂ ਘਰ ਵੀ ਮੌਜੂਦ ਨੇ। ਅੱਜ ਅਸੀਂ ਮੌਜੂਦ ਹਾਂ ਅਯੁੱਧਿਆ ਦੇ ਵਿੱਚ ਸਥਿਤ ਨਜ਼ਰਬਾਗ ਗੁਰੂ ਘਰ ਦੇ ਵਿੱਚ। ਇਸ ਗੁਰੂ ਘਰ ਦੇ ਮੁੱਖ ਸੇਵਾਦਾਰ ਤੇ ਮੁੱਖ ਗ੍ਰੰਥੀ ਮੇਰੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਸ ਤੇ ਗੁਰੂ ਘਰ ਦੇ ਇਤਿਹਾਸ ਬਾਰੇ ਜਾਣਨ ਦੀ ਪਹਿਲਾਂ ਕੋਸ਼ਿਸ਼ ਕਰਦੇ ਹਾਂ। ਸਾਡੇ ਦਰਸ਼ਕਾਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਤਿਹਾਸ ਜ਼ਰੂਰ ਦੱਸ ਦਿਓ ਇਸ ਗੁਰੂ ਘਰ ਦਾ, ਜੋ ਗੁਰੂ ਘਰ ਇੱਥੇ ਨਜ਼ਰਬਾਗ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜੀ।
ਜੀ, ਸਭ ਤੋਂ ਪਹਿਲਾਂ ਮੈਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਕਵਾਂਗਾ। ਇਹ ਸਥਾਨ ਜੋ ਪਾਵਨ ਪਵਿੱਤਰ ਸਥਾਨ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਵਨ ਪਵਿੱਤਰ ਸਥਾਨ ਸਭ ਤੋਂ ਪਹਿਲਾਂ ਇੱਥੇ ਤੀਸਰੀ ਉਦਾਸੀ ਵੇਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਪਾਵਨ ਪਵਿੱਤਰ ਚਰਨ ਪਾ ਕੇ ਗਏ।
ਇਹ ਸ਼ਾਹੀ ਬਗੀਚਾ ਹੋਇਆ ਕਰਦਾ ਸੀ ਜੀ। ਉਸ ਵੇਲੇ ਦੀ ਛੋਟੀ ਜੀ ਅਵਧ ਰਿਆਸਤ ਹੁੰਦੀ ਸੀ ਇਹ। ਉਸ ਰਿਆਸਤ ਦੇ ਇੱਕ ਬਹੁਤ ਨਾਮ ਲੇਵਾ ਭਗਤ ਜੀ ਸੀ, ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਵਿੱਚੋਂ ਪ੍ਰਭੂ ਰਾਮ ਦੇ ਦਰਸ਼ਨ ਹੋਏ ਤੇ ਉਹਨਾਂ ਨੇ ਸਾਰੇ ਅਯੁੱਧਿਆ ਨਗਰੀ 'ਚ ਰੌਲਾ ਪਾਇਆ। ਉਹ ਸੰਦੇਸ਼ਾ ਰਾਜ ਪਰਿਵਾਰ ਵਿੱਚ ਗਿਆ। ਰਾਜ ਪਰਿਵਾਰ ਦੇ ਜਿਹੜੇ ਮੁਖੀ ਸੀ, ਉਹ ਆ ਕੇ ਗੁਰੂ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਉਹਨਾਂ ਨੇ ਤੇ ਉਸ ਸਮੇਂ ਤੋਂ ਸਤਸੰਗ ਵਚਨ ਵਿਲਾਸਾਂ ਨਾਲ ਉਹ ਰਾਜ ਪਰਿਵਾਰ ਗੁਰੂ ਪਾਤਸ਼ਾਹ ਜੀ ਦੇ ਸੇਵਕ ਬਣ ਗਏ। ਸਮੇਂ ਬਤੀਤ ਹੁੰਦਾ ਰਿਹਾ, ਗੱਦੀ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਵਿਰਾਜਮਾਨ ਹੋਏ। ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ ਪਟਨੀ ਸਾਹਿਬ ਦੀ ਧਰਤੀ ਤੇ। ਤਕਰੀਬਨ ਸਾਢੇ ਕੁ ਛੇ ਪੌਣੇ ਸੱਤ ਵਰਿਆਂ ਦੇ ਜਦੋਂ ਮਹਾਰਾਜ ਹੋ ਗਏ ਤੇ ਉਸ ਵੇਲੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਹੁਕਮਨਾਮੇ ਤੇ ਪਟਨੀ ਸਾਹਿਬ ਤੋਂ ਉਹਨਾਂ ਨੇ ਚਾਲੇ ਪਾਏ ਪੰਜਾਬ ਵੱਲ ਨੂੰ ਤੇ ਸਾਸਾਰਾਮ ਬਨਾਰਸ ਹੁੰਦੇ ਹੋਏ ਅਯੁੱਧਿਆ ਨਗਰੀ ਪਧਾਰੇ। ਇੱਥੇ ਇਹ ਬਾਗ ਵਿੱਚ ਉਹਨਾਂ ਨੇ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਰਨ ਛੋਹ ਨੂੰ, ਸਥਾਨ ਨੂੰ ਨਮਸਕਾਰ ਕੀਤੀ। ਇਹ ਗੱਲ ਜਦੋਂ ਰਾਜ ਪਰਿਵਾਰ ਵਿੱਚ ਪਹੁੰਚੀ ਤੇ ਉਹ ਦੁਬਾਰੇ ਮਹਾਰਾਜ ਨੂੰ, ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲਣ ਆਏ, ਜੋ ਕਿ ਆਪਣੀ ਮਾਤਾ ਜੀ, ਮਾਤਾ ਗੁਜਰੀ ਜੀ ਤੇ ਮਾਮਾ ਕਿਰਪਾਲ ਚੰਦ ਜੀ ਨਾਲ ਆਏ ਸੀ। ਉਸ ਤੋਂ ਉਪਰੰਤ ਜੀ ਉਹਨਾਂ ਨੇ ਕਿਹਾ ਕਿ ਮਹਾਰਾਜ, ਤੁਸੀਂ ਦੀਨ ਦੁਨੀਆ ਨੂੰ ਦੇਣ ਵਾਲੇ ਹੋ, ਲੇਕਿਨ ਇੱਕ ਸ਼ਿਸ਼ਟਾਚਾਰ ਹੈ, ਰੀਤ ਹੈ ਕਿ ਜਦੋਂ ਆਪਣੇ ਵੱਡਿਆਂ ਕੋਲ ਅਸੀਂ ਜਾਂਦੇ ਹਾਂ ਤੇ ਅਸੀਂ ਕੁਝ ਭੇਟ ਅਰਪਣ ਕਰਨੇ ਆ, ਤੇ ਤੁਸੀਂ ਦੀਨ ਦੁਨੀਆ ਨੂੰ ਦੇਣ ਵਾਲੇ ਹੋ, ਅਸੀਂ ਤੁਹਾਨੂੰ ਕੀ ਦੇ ਸਕਨੇ ਆ? ਸਾਰਾ ਤੁਹਾਡਾ ਹੀ ਕੁਝ ਦਿੱਤਾ ਹੋਇਆ ਹੈ, ਲੇਕਿਨ ਸਾਡੇ ਵੱਲੋਂ ਜਿਸ ਭੂਮੀ ਤੇ ਆਪ ਜੀ ਵਿਰਾਜਮਾਨ ਹੋ, ਇਹ ਭੂਮੀ ਨਜ਼ਰਾਨਾ ਭੇਟ ਆਪ ਜੀ ਸਵੀਕਾਰ ਕਰੋ ਤੇ ਸਾਨੂੰ ਕਿਰਤਾਰਥ ਕਰੋ। ਤੇ ਮਹਾਰਾਜ ਨੇ, ਗੋਬਿੰਦ ਰਾਏ ਜੀ ਨੇ ਉਸ ਵੇਲੇ ਬਾਲ ਅਵਸਥਾ ਵਿੱਚ ਇਹ ਭੂਮੀ ਨੂੰ, ਇਹ ਬਾਗ ਨੂੰ ਨਜ਼ਰ ਭੇਟ ਸਵੀਕਾਰ ਕੀਤਾ ਤੇ ਇਹ ਜੋ ਸੁੰਦਰ ਬਾਗ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਫਿਰ ਉਹ ਨਜ਼ਰ ਬਾਗ ਹੋ ਗਿਆ। ਸੁੰਦਰ ਬਾਗ ਦਾ ਜ਼ਿਕਰ ਗੁਰਵਿਲਾਸ ਪਾਤਸ਼ਾਹੀ ਦਸਵੀਂ ਵਿੱਚ ਵੀ ਆਉਂਦਾ ਹੈ ਤੇ ਆਪ ਸਾਰੇ ਪੜ੍ਹ ਸਕਦੇ ਹੋ। ਉਸ ਤੋਂ ਉਪਰੰਤ ਕਾਫੀ ਸਮਾਂ ਇਹ ਬਾਗ ਇਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੇ ਨਾਮ ਤੋਂ ਚੱਲਦਾ ਰਿਹਾ। ਸੰਨ ਉੱਨੀ ਸੌ ਦੇ ਆਸ-ਪਾਸ ਸੰਤ ਬਾਬਾ ਸੁੰਦਰ ਸਿੰਘ ਜੀ ਮਹਾਰਾਜ ਬੇਦੀ ਕੁਲ ਵਿੱਚੋਂ, ਜੋ ਕਿ ਹੁਣ ਪਾਕਿਸਤਾਨ ਵਿੱਚ ਅਲੀ ਬੇਗ ਦੇ ਨਾਮ ਤੋਂ ਸ਼ਹਿਰ ਮਸ਼ਹੂਰ ਹੈ, ਉੱਥੇ ਉਹਨਾਂ ਦੇ ਵਿਦਿਆਲੇ ਚੱਲਦੇ ਸੀ। ਉਹ ਮਹਾਂਪੁਰਸ਼ ਇੱਥੇ ਆਏ। ਉਹਨਾਂ ਨੇ ਇੱਥੇ ਕਾਰ ਸੇਵਾ ਕਰਾ ਕੇ ਦੋ ਤਿੰਨ ਛੋਟੇ ਕਮਰੇ ਬਣਵਾ ਕੇ, ਸਮੇਂ ਦੇ ਮੁਤਾਬਿਕ ਖੂਹ ਬਣਵਾ ਕੇ ਤੇ ਇੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਕੀਤਾ ਤੇ ਗੁਰੂ ਘਰ ਥਾਪਿਆ। ਸਮੇਂ ਬਤੀਤ ਹੁੰਦਾ ਰਿਹਾ, ਸੇਵਾਦਾਰੀ ਚੱਲਦੀ ਰਹੀ। ਸੰਨ ਉੱਨੀ ਸੌ ਸੰਤ ਬਾਬਾ ਰਾਮ ਸਿੰਘ ਜੀ, ਜੋ ਕਿ ਹੁਣ ਅਮਰ ਸ਼ਹੀਦ ਸੰਤ ਬਾਬਾ ਰਾਮ ਸਿੰਘ ਜੀ ਦੇ ਨਾਮ ਤੋਂ ਜਾਣੇ ਜਾਂਦੇ ਹਨ, ਕਿਸਾਨ ਅੰਦੋਲਨ ਵਿੱਚੋਂ ਸ਼ਹੀਦ ਹੋ ਗਏ ਸੀ। ਉਹ ਇਸ ਸ਼ਹਿਰ ਦੀ ਸ਼ਹਿਰ ਦੀ ਕਾਫੀ ਸੰਗਤ ਨਾਲ ਉਹਨਾਂ ਦਾ ਪਿਆਰ ਸੀ, ਆਉਂਦੇ ਸੀ ਤੇ ਵੱਡੇ ਬਜ਼ੁਰਗਾਂ ਨੇ ਵਿਚਾਰ ਕੀਤਾ ਕਿ ਸਾਡੀ ਇਤਿਹਾਸਕ ਧਰੋਹਰ ਹੈ ਤੇ ਇਹਨੂੰ ਸੰਭਾਲਿਆ ਜਾਏ। ਇਹ ਗੁਰੂ ਘਰ ਜੋ ਕਿ ਮਹੰਤਾਂ ਕੋਲ ਸੀ, ਇਹਨੂੰ ਸੰਗਤ ਨੇ ਬੜੇ ਪਿਆਰ ਤੇ ਸਤਿਕਾਰ ਨਾਲ ਸੇਵਾ ਲਿੱਤੀ। ਇਹ ਕਾਰ ਸੇਵਾ ਨਵੀਂ ਬਿਲਡਿੰਗ ਦੀ ਸ਼ੁਰੂ ਹੋਈ ਤੇ ਆਪ ਸਾਰੇ ਦੇਖ ਰਹੇ ਹੋ ਕਿ ਦੋ ਹਜ਼ਾਰ ਅੱਠ ਤੋਂ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਇੱਥੇ ਦੇ ਜੋ ਮੁਖੀ ਹਨ, ਉਹਨਾਂ ਦੀ ਅਗਵਾਈ ਵਿੱਚ ਇਹ ਗੁਰੂ ਘਰ ਬੜੇ ਪਿਆਰ ਤੇ ਸੁਵਿਧਾ ਨਾਲ, ਸੰਗਤ ਦੀ ਸਹਿਯੋਗ ਨਾਲ ਇਹ ਸ਼ੋਭਾਇਮਾਨ ਹੈ। ਇੱਥੇ ਮੈਂ ਸਾਰਿਆਂ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਇੱਥੇ ਦੇ ਆਸ-ਪਾਸ ਦੇ ਸੰਤ, ਹਿੰਦੂ ਸੰਤ, ਹਿੰਦੂ ਵੀਰ ਬਹੁਤ ਪਿਆਰ ਤੇ ਸਤਿਕਾਰ ਨਾਲ ਇਸ ਗੁਰੂ ਘਰ ਨਾਲ ਜੁੜੇ ਹਨ, ਮੱਥਾ ਟੇਕਣ ਆਉਂਦੇ ਹਨ, ਸੇਵਾਵਾਂ ਨਿਭਾਉਂਦੇ ਹਨ, ਬਾਣੀ ਪੜ੍ਹਦੇ ਹਨ ਤੇ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋ ਸਾਂਝੀ ਵਾਲਤਾ ਦਾ ਉਪਦੇਸ਼ ਸੀ, ਉਹ ਇਸ ਜਗ੍ਹਾ ਤੇ ਵਰਤ ਰਿਹਾ ਹੈ। ਤੇ ਗੁਰੂ ਕਿਰਪਾ ਕਰੇ। ਆਪ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਆਪ ਸਾਰੇ ਇੱਥੇ ਆਓ ਤੇ ਇਹ ਪਾਵਨ ਪਵਿੱਤਰ ਸਥਾਨ ਸ੍ਰੀ ਗੁਰੂ ਨਾਨਕ ਗੋਬਿੰਦ ਧਾਮ, ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੋ ਚਰਨ ਛੋਹ ਸਥਾਨ ਹੈ, ਇੱਥੇ ਆ ਕੇ ਦਰਸ਼ਨ ਕਰੋ। ਪ੍ਰਭੂ ਰਾਮ ਦਾ ਮੰਦਿਰ ਬਣ ਰਿਹਾ ਹੈ। ਇਹ ਸਾਰੇ ਵਿਸ਼ਵ ਵਿੱਚ ਅੱਜ ਬੜੇ ਚਰਚਾ ਔਰ ਉਲਾਸ ਔਰ ਖੁਸ਼ੀ ਦਾ ਵਿਸ਼ਾ ਹੈ ਔਰ ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਇਹ ਅਯੋਧਿਆ ਨਗਰੀ, ਜੋ ਕਿ ਪ੍ਰਭੂ ਰਾਮ ਦੀ ਨਗਰੀ ਜਾਣੀ ਜਾਂਦੀ ਹੈ, ਉਹਨਾਂ ਦਾ ਜਨਮ ਸਥਾਨ ਜਾਣਿਆ ਜਾਂਦਾ ਹੈ, ਇੱਥੇ ਪ੍ਰਭੂ ਦਾ ਬਹੁਤ ਸੋਹਣਾ ਮੰਦਿਰ ਬਣ ਰਿਹਾ ਹੈ। ਉਹਨਾਂ ਨੂੰ ਵੀ ਮੁਬਾਰਕਬਾਦ ਹੈ, ਸ਼ੁਭ ਕਾਮਨਾਵਾਂ ਹਨ ਤੇ ਸਾਰੀ ਲੋਕਾਈ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਤੁਹਾਨੂੰ ਇੱਕ ਸਵਾਲ ਜ਼ਰੂਰ ਪੁੱਛਣਾ ਚਾਹਾਂਗਾ। ਇੱਕ ਗੁਰੂ ਘਰ ਤਾਂ ਇਹ ਹੋ ਗਿਆ ਨਜ਼ਰਬਾਗ, ਇਸ ਤੋਂ ਇਲਾਵਾ ਅਯੋਧਿਆ 'ਚ ਹੋਰ ਕਿਹੜੇ ਕਿਹੜੇ ਗੁਰਦੁਆਰੇ ਨੇ?
ਹਾਂਜੀ, ਇੱਕ ਗੁਰੂ ਘਰ ਇੱਥੇ ਹੋਰ ਹੈਗਾ, ਬ੍ਰਹਮਕੁੰਡ ਦੇ ਨਾਮ ਤੋਂ ਜਾਣਿਆ ਜਾਂਦਾ ਹੈ।
ਜੀ।
ਪੁਰਾਣੀ ਚਰਚਾ ਹੈ, ਲੋਕਾਂ ਵਿੱਚ ਵਿਸ਼ਵਾਸ ਹੈ ਕਿ ਉੱਥੇ ਬ੍ਰਹਮਾ ਜੀ ਨੇ ਕਾਫੀ ਤਪੱਸਿਆ ਕੀਤੀ ਸੀ।
ਜੀ।
ਉੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਵੀ ਆਏ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਵੀ ਆਏ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਏ।
ਜੀ ਜੀ
ਤਿੰਨ ਪਾਤਸ਼ਾਹੀਆਂ ਦੇ ਚਰਨ ਉੱਥੇ ਪਏ ਹਨ ਤੇ ਉਹ ਗੁਰਦੁਆਰਾ ਨਦੀ ਦੇ ਕਿਨਾਰੇ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ, ਮਨੋਰਮ ਸਥਾਨ ਹੈ, ਉਹ ਵੀ ਬਹੁਤ ਦਰਸ਼ਨੀ ਸਥਾਨ ਹੈ ਤੇ ਸੰਗਤਾਂ ਨੂੰ ਅਸੀਂ ਉੱਥੇ ਵੀ ਦਰਸ਼ਨ ਵਾਸਤੇ ਜ਼ਰੂਰ ਬੇਨਤੀ ਕਰਾਂਗੇ।
ਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜ਼ਿਆਦਾ ਜਾਣਕਾਰੀ ਲਈ। ਤੇ ਇਹ ਤੁਹਾਨੂੰ ਦੱਸ ਰਹੇ ਹਾਂ ਕਿ ਅਯੋਧਿਆ ਦੇ ਵਿੱਚ ਸਿਰਫ ਰਾਮਲੱਲਾ ਦੀ ਮੂਰਤੀ ਲਈ ਨਹੀਂ, ਸਗੋਂ ਸਿੱਖ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਵੀ ਹੈ ਇਹ। ਇੱਥੇ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਦੇ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਗੁਰੂ ਘਰ ਅੱਜ ਵੀ ਮੌਜੂਦ ਨੇ, ਜਿੱਥੇ ਗੁਰੂ ਘਰ ਦੀ ਸੇਵਾ ਸਿੰਘਾਂ ਨੇ ਸਾਂਭੀ ਹੋਈ ਹੈ ਤੇ ਸਿੰਘ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਜਾਂ ਗੁਰੂਆਂ ਦੇ ਵੱਲੋਂ ਕਹਿ ਸਕਦੇ ਹੋ ਕਿ ਦਰਸਾਏ ਮਾਰਗ ਦੇ ਉੱਤੇ ਲੋਕਾਂ ਨੂੰ ਚੱਲਣ ਲਈ ਅੱਜ ਵੀ ਪ੍ਰੇਰ ਰਹੇ ਨੇ। ਇੱਕ ਬੇਨਤੀ ਇਹ ਕਰਨਾ ਚਾਹੁੰਦੇ ਨੇ ਜੀ।
ਇੱਕ ਮੈਂ ਹੋਰ ਸੰਗਤਾਂ ਨਾਲ ਗੱਲ ਸਾਂਝੀ ਕਰਨਾ ਚਾਹੂੰਗਾ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਤੇ ਉਸ ਵੇਲੇ ਇਤਿਹਾਸਿਕ ਪੁਸਤਕਾਂ ਵਿੱਚ, ਗ੍ਰੰਥਾਂ ਵਿੱਚ ਜ਼ਿਕਰ ਹੈ ਕਿ ਦੀਵਾਲੀ ਦਾ ਸਮੇਂ ਸੀ ਤੇ ਦੀਵਾਲੀ ਦੇ ਸਮੇਂ ਵਿੱਚ ਇੱਕ ਕੁਰੀਤੀ ਵੀ ਹੈ ਕਿ ਜਿੱਥੇ ਆਪਾਂ ਪੂਜਾ ਪਾਠ ਕਰਨੇ ਆ, ਉੱਥੇ ਉਹ ਦੀਵਾਲੀ ਦੇ ਸੈਕੰਡ ਡੇ, ਦੂਜੇ ਦਿਨ, ਪਰੇਵਾ ਵਾਲੇ ਦਿਨ ਬਹੁਤੇ ਲੋਕ ਜੂਏ ਤੇ ਸ਼ਰਾਬ ਵਿੱਚ ਰੁੱਝੇ ਹੁੰਦੇ ਹਨ, ਹੋਰ ਵੀ ਕਈ ਤਰੀਕੇ ਦੇ ਵਿਕਾਰਾਂ ਵਿੱਚ ਰੁੱਝੇ ਹੁੰਦੇ ਹਨ। ਤੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਵੇਲੇ ਇਹਨਾਂ ਨੂੰ ਚਿਤਾਰਿਆ ਵੀ ਸੀ ਤੇ ਉਪਦੇਸ਼ ਵੀ ਕੀਤਾ ਸੀ ਕਿ ਭਾਈ, ਇਹ ਦਿਹਾੜਾ ਬੜਾ ਪਵਿੱਤਰ ਦਿਹਾੜਾ ਹੈ ਤੇ ਇਸ ਦਿਹਾੜੇ ਨੂੰ ਤੁਸੀਂ ਰੱਬ ਨਾਲ ਜੁੜ ਕੇ, ਗਿਆਨ ਦਾ ਪ੍ਰਕਾਸ਼ ਕਰਕੇ ਸੈਲੀਬ੍ਰੇਟ ਕਰੋ, ਨਾ ਕਿ ਤੁਸੀਂ ਵਿਕਾਰਾਂ ਨਾਲ ਜੁੜ ਕੇ ਇਹਨੂੰ ਆਪਣਾ ਜੀਵਨ ਗਲਤਾਨ ਕਰੋ। ਤੇ ਉਸ ਗੱਲ ਨੂੰ ਮੁੱਖ ਰੱਖਦਿਆਂ ਫਿਰ ਮਹਾਂਪੁਰਸ਼ਾਂ ਦੁਆਰਾ ਸਨ ਦੋ ਹਜ਼ਾਰ ਸੱਤ ਤੋਂ ਇੱਥੇ ਦੀਵਾਲੀ ਦੇ ਸੈਕੰਡ ਡੇ, ਦੂਜੇ ਦਿਨ, ਪਰੇਵਾ ਵਾਲੇ ਦਿਨ, ਜਿਹਨੂੰ ਆਪਾਂ ਆਪਣੇ ਸਿੱਖ ਪੰਥ ਵਿੱਚ ਬੰਦੀ ਛੋੜ ਦਿਵਸ ਵੀ ਕਹਿੰਦੇ ਆ ਦੀਵਾਲੀ ਵਾਲੇ ਦਿਨ ਨੂੰ, ਤੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਇੱਕ ਬਹੁਤ ਵੱਡਾ ਸਮਾਗਮ ਇੱਥੇ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਲਗਭਗ ਸੱਤਰ ਪਰਸੈਂਟ ਯੂਪੀ ਦੀ ਸੰਗਤ ਸ਼ਰੀਕ ਇੱਥੇ ਸ਼ਾਮਿਲ ਹੁੰਦੀ ਹੈ, ਸਹਿਯੋਗ ਕਰਦੀ ਹੈ ਤੇ ਉਸ ਦਿਨ ਸਤਸੰਗ, ਕੀਰਤਨ ਤੇ ਸੇਵਾ ਦਾ ਇੱਕ ਬਹੁਤ ਵੱਡਾ ਜੋੜ ਮੇਲਾ ਲੱਗਦਾ ਹੈ। ਤੇ ਉਹ ਜੋ ਗੁਰੂ ਪਾਤਸ਼ਾਹ ਜੀ ਸਿੱਖਿਆ ਦੇ ਗਏ ਸੀ, ਉਹ ਸਿੱਖਿਆ ਅੱਜ ਤੱਕ ਲੋਕਾਂ ਦਾ ਭਲਾ ਕਰ ਰਹੀ ਹੈ। ਲੋਕਾਂ ਨੂੰ ਗੁਰਬਾਣੀ ਨਾਲ, ਗੁਰੂ ਘਰ ਨਾਲ, ਸੇਵਾ ਨਾਲ ਜੋੜ ਕੇ ਉਹਨਾਂ ਨੂੰ ਆਪਣੀ ਮੰਜ਼ਿਲ ਤੱਕ ਪਹੁੰਚਾਉਣ ਦਾ ਕੰਮ ਕਰ ਰਹੀ ਹੈ। ਤੇ ਇਹ ਗੁਰੂ ਦੀ ਵਡਿਆਈ ਹੈ ਜੀ, ਉਹਨਾਂ ਦੇ ਉਪਦੇਸ਼ਾਂ ਦੀ ਵਡਿਆਈ ਹੈ। ਜਥੇਦਾਰ ਬਾਬਾ ਮਹਿੰਦਰ ਸਿੰਘ ਜੀ, ਜੋ ਕਿ ਇੱਥੇ ਦੇ ਪ੍ਰਬੰਧਕ ਹਨ, ਉਹਨਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਹਾਨੂੰ ਫੇਰ ਦੱਸ ਦਈਏ ਕਿ ਗੁਰੂ ਘਰ ਇਤਿਹਾਸ ਦੇ ਨਾਲ ਜੁੜੇ ਹੋਏ ਨੇ। ਇਹ ਉਹ ਗੁਰੂ ਘਰਾਂ ਦੇ ਦਰਸ਼ਨ ਤੁਹਾਨੂੰ ਕਰਾ ਰਹੇ ਹਾਂ ਜੋ ਅਯੁੱਧਿਆ ਦੇ ਵਿੱਚ ਸਥਿਤ ਨੇ। ਤਿੰਨ ਪਾਤਸ਼ਾਹੀਆਂ ਦੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਤੁਸੀਂ ਵੀ ਜੇਕਰ ਅਯੁੱਧਿਆ ਆਓ ਤੇ ਇਹਨਾਂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣਾ ਨਾ ਭੁੱਲਿਓ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਹੋਰ ਅਪਡੇਟਸ ਲਈ ਵੇਖਦੇ ਰਹੋ ਦਰਸ਼ਨ ਟੀਵੀ।